ਮਿੱਤਰੋ, 5 ਕਿਲੋ ਦੀ ਕਹੀ ਨਾਲ ਹਰਿਆਣਾ ਦੇ ਛੋਹਰੇ ਨੇ ਰਿਕਾਰਡ ਬਣਾਤਾ। ਮਿੱਤਰੋ, ਇਸ ਦਾ ਨਾਂ ਹੈ ਸੌਰਵ ਤੋਮਰ। ਇਸ ਦਾ ਇੱਕ ਇੰਸਟਾਗ੍ਰਾਮ ਪੇਜ ਆ ਜਿਸ ਤੇ ਰੀਲਾਂ ਪਾਉਂਦਾ ਤੇ ਕਹਿੰਦਾ ਵੀ ਮੈਂ ਐਰਕੀ ਆਹ ਜਿਹੜਾ ਅੱਧਾ ਕਿੱਲਾ ਨਾ, ਅੱਧਾ ਕਿੱਲਾ ਗੋਡ ਕੇ ਇਹਦੇ ਤੇ ਝੋਨੇ ਦੀ ਬਿਜਾਈ ਕਰਨੀ ਆ, ਝੋਨਾ ਲਾਉਣਾ। ਤੇ ਮਿੱਤਰੋ, ਉਹਨੇ ਕਹੀ ਨਵੀਂ ਲੈ ਆਂਦੀ ਆ। ਦੇਖੋ ਜੀ, 5 ਕਿਲੋ ਦੀ ਕਹੀ ਆ, ਇਹ ਬਣਵਾ ਲਈ ਉਹਨੇ। ਤਾਂ ਮਿੱਤਰੋ, ਹੈਰਾਨੀ ਵਾਲੀ ਗੱਲ ਆ ਵੀ ਇਹ ਗੋਡੇਗਾ। ਕਹਿੰਦਾ ਓਨਾ ਚਿਰ ਗੋਡਦਾ ਰਹੂੰਗਾ, 12 ਤੋਂ 13 ਘੰਟੇ ਦਿਨ ਦੇ ਵਿੱਚ ਗੋਡਦਾ ਇਹ। ਤੇ ਅੱਗੇ ਤੁਹਾਨੂੰ ਮੈਂ ਦਿਖਾਉਣਾ। ਲਓ ਜੀ, ਇਹਨੇ ਕੰਮ ਸਟਾਰਟ ਕਰਤਾ। ਡੇ 1 ਆ, ਸਵੇਰ 7 ਵਜੇ ਆ ਗਿਆ ਸੀ, 27 ਤਰੀਕ ਨੂੰ ਇਹ ਲੱਗਿਆ ਸੀ। ਲਓ ਵੀ ਮਿੱਤਰੋ, 5 ਕਿਲੋ ਦੀ ਹੱਥ 'ਚ ਕਹੀ ਆ ਤੇ ਅੱਜ ਆ ਦਿਨ ਪਹਿਲਾ ਤੇ ਇੰਨਾ ਕੁ ਇਹਨੇ ਗੋਡ ਲਿਆ। ਤੇ ਮਿੱਤਰੋ, ਹਰਿਆਣਾ ਦੇ ਜਿੰਦ ਪਿੰਡ ਦੇ ਵਿੱਚ ਰਹਿਣ ਵਾਲਾ ਇਹ ਚੋਬਰ। ਤਾਂ ਜੇਕਰ ਤੁਸੀਂ ਇਸ ਵੀਡੀਓ ਤੇ ਲਗਭਗ 50,000 ਲਾਈਕ ਕਰਤੇ ਤੇ ਮੈਂ ਇਸ ਬੰਦੇ ਨੂੰ ਸਪੈਸ਼ਲ ਮਿਲ ਕੇ ਆਵਾਂਗਾ ਤੇ ਇਸ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗਾ। ਇਹ ਇਦਾਂ ਦੇ ਕਾਰਨਾਮੇ ਕਰਦਾ ਰਹਿੰਦਾ। ਮੈਂ ਇਹਦੀਆਂ ਸਾਰੀਆਂ ਰੀਲਾਂ ਦੇਖੀਆਂ ਨੇ, ਇਹਦੇ ਵਿੱਚ ਇਹਨੇ ਇਦਾਂ ਹੀ ਵੇਖ ਲਓ ਵੀ ਡੱਕਾ ਜਿਹਾ ਬੰਦਾ, ਕੋਈ ਬਾਹਲਾ ਹੱਟਾ ਕੱਟਾ ਨਹੀਂ ਕਹਿ ਸਕਦੇ, ਤੇ ਜ਼ੋਰ ਕਹਿੰਦੇ ਅੰਨ੍ਹਾ। ਆਹ ਦੇਖੋ ਤੁਸੀਂ, 5 ਕਿਲੋ ਦੀ ਕਹੀ ਚੱਕ ਕੇ ਮਾਰਨੀ, ਕਹੀ ਚੱਕ ਕੇ ਥੱਲੇ ਮਾਰਨੀ, ਯਾਰ ਕਮਾਲ ਦੀ ਗੱਲ ਆ, ਹਨਾ? ਇਹਨੂੰ ਕਹਿੰਦੇ ਆ ਸਹੀ ਰੀਲ। ਕਹਿੰਦਾ ਯਾਰ ਵੀ ਰੀਲ ਤਾਂ ਆਹ ਹੁੰਦੀ ਆ, ਵੈਸੇ ਤਾਂ ਆਪਾਂ ਲਾਈਕ ਨੱਚਣ ਟੱਪਣ ਵਾਲੀਆਂ ਨਗੇਂਜਾਂ ਨੂੰ ਕਰਦੇ ਹੀ ਕਰਦੇ ਆ, ਤੇ ਇਸ ਛੋਹਰੇ ਵਾਸਤੇ ਇੱਕ ਯਾਰ ਲਾਈਕ ਤਾਂ ਬਣਦਾ। ਦੇਖੋ ਚੋਬਰੋ, ਮੈਨੂੰ ਲੱਗਦਾ ਵੀ ਦਿਨ ਦੂਜਾ ਸਟਾਰਟ ਹੋ ਗਿਆ ਤੇ ਇੱਥੋਂ ਤੱਕ ਚੋਬਰ ਪਹੁੰਚ ਗਿਆ। ਅੱਧਾ ਕਿੱਲਾ ਦਾ ਥਾਂ ਹੈ ਤੇ ਝੋਨਾ ਇਹਦੇ ਵਿੱਚ ਇਹਨੇ ਲਾਉਣਾ। ਹਾਂਜੀ, ਲੱਗਿਆ ਖੜਾ, ਦੁਪਹਿਰ ਦਾ ਟਾਈਮ ਆ। ਦੇਖੋ ਤੁਸੀਂ ਕਿੰਨੀ ਤਿੱਖੀ ਧੁੱਪ ਆ ਤੇ ਵੇਖੋ ਤੁਸੀਂ ਵੀਰ ਉਸ ਦੀ ਮੋਟਰ ਦੀ ਛੱਤ ਤੇ ਚੜ੍ਹ ਕੇ ਉਸ ਦੀ ਵੀਡੀਓ ਬਣਾ ਰਿਹਾ ਹੈ। ਇਹਨੂੰ ਕਹਿੰਦੇ ਆ ਵੀ ਹਰਿਆਣੇ ਦੇ ਛੋਹਰੇ ਵਾਕਈ ਕਹਿੰਦੇ ਹੁੰਦੇ ਆ ਨਾ ਵੀ ਹੁਣ ਤਾਂ ਸ਼ਰਟ ਲਾਹ ਲਈ ਚੋਬਰ ਨੇ। ਤੇ ਆਹ ਦੇਖੋ ਜੀ, ਲਗਭਗ ਇੰਨਾ ਕੁ ਇਹਨੇ ਯਾਨੀ ਕਿ ਗੋਡ ਦਿੱਤਾ, ਦੇਖੋ ਤੁਸੀਂ, ਤੇ ਉਹ ਪਹੁੰਚ ਗਿਆ। ਤੇ ਦਿਨ ਹੈਗਾ ਦੂਜਾ, ਲਗਭਗ ਦੂਜਾ ਦਿਨ ਆ ਤੇ ਸਵੇਰ ਸਟਾਰਟ ਹੋ ਗਿਆ ਇਹ। 2 ਦਿਨ ਕੰਪਲੀਟ ਹੋ ਚੁੱਕੇ ਨੇ, ਤੀਜਾ ਦਿਨ ਸੌਰੀ ਸਟਾਰਟ ਹੋ ਗਿਆ ਮਿੱਤਰੋ ਇਹ। ਤੇ ਸਾਹਮਣੇ ਦੇਖੋ ਕਹੀ ਨਾਲ ਲੱਗਾ ਹੋਇਆ ਤੇ ਆਹ ਬਿਲਕੁਲ ਥੋੜ੍ਹੀ ਜਿਹੀ ਜਗ੍ਹਾ ਰਹਿ ਗਈ ਤੇ ਮੈਨੂੰ ਲੱਗਦਾ ਵੀ ਅੱਜ ਇਹ ਕੰਪਲੀਟ ਕਰ ਦੂਗਾ। ਲਓ ਮਿੱਤਰੋ, ਬਰਾਬਰ ਕਰਤਾ, 2 ਦਿਨ ਤੇ ਪੂਰੇ 4 ਘੰਟੇ ਹੋ ਗਏ ਨੇ ਲੱਗਿਆਂ ਨੂੰ। ਇਹ ਆ ਅਸਲੀ ਰੀਲ, ਇਹ ਆ ਅਸਲੀ ਕਮਾਈ। ਇਹਨੂੰ ਕਹਿੰਦੇ ਆ। ਸਭ ਜਿੰਮਾਂ ਜੁੰਮਾਂ ਇੱਥੇ ਖਤਮ ਹੋ ਜਾਂਦੀਆਂ ਨੇ। ਜਿਹਨੇ ਕਹੀ ਚੱਕ ਕੇ ਗੋਡਾ ਗਡਾਈ ਕਰ ਲਈ ਨਾ, ਉਹਦੇ ਵਰਗੀ ਜਿੰਮ ਦੁਨੀਆ ਤੇ ਹੀ ਨਹੀਂ ਕੋਈ ਬਣੀ। ਆਹ ਦੇਖੋ ਜੀ, ਪਾਸੇ ਆਸੇ ਖੇਤ ਆ, ਛੱਤ ਤੇ ਚੜ੍ਹਿਆ ਹੋਇਆ ਤੇ ਉਹ ਲੱਗਿਆ ਹੋਇਆ। ਬਾਈ ਜੀ, ਮੈਂ ਪੂਰਾ ਫੈਨ ਆ। ਜੇਕਰ ਤੁਸੀਂ 50,000 ਲਾਈਕ ਇਸ ਵੀਡੀਓ ਤੇ ਕਰਤੇ, ਬਾਈ ਦਾ ਮੈਂ ਪੇਜ ਵੀ ਮੈਂਸ਼ਨ ਕਰਾਂਗਾ। ਆਹ ਦੇਖੋ ਜੀ, ਕੰਪਲੀਟ ਕਰਤਾ ਕੰਮ ਮੁੰਡੇ ਨੇ। ਅੱਧਾ ਕਿੱਲਾ 2 ਦਿਨ 6 ਘੰਟਿਆਂ ਦੇ ਵਿੱਚ ਗੋਡ ਕੇ ਸਿਰਾ ਲਾਤਾ ਬਾਈ ਜੀ। 2 ਦਿਨ ਤੇ 6 ਘੰਟਿਆਂ ਦੇ ਵਿੱਚ। 5 ਕਿਲੋ ਦੀ ਹੱਥ ਦੇ ਵਿੱਚ ਕਹੀ ਸੀ ਤੇ ਵਹਾ ਵਹਾ ਕੇ ਨਾ ਧਰਤੀ ਪੁੱਟ ਮਾਰੀ ਆ। ਇਹ ਟਰੈਕਟਰ ਨਾਲ ਨਹੀਂ ਵਾਹੀ, ਇਹ ਚੋਬਰ ਨੇ ਵਾਹੀ ਆ। ਸਿੰਗਲ ਪਸਲੀ ਲੱਗਦਾ, ਕੋਈ ਬਾਹਲਾ ਤਕੜਾ ਹੱਟਾ ਕੱਟਾ ਨਹੀਂਗਾ। ਇਹ ਹਰਿਆਣਾ ਦੇ ਛੋਹਰੇ ਆ, ਇਹਨਾਂ ਦੀਆਂ ਖੁਰਾਕਾਂ ਦਾ ਪਤਾ ਲੱਗਦਾ। ਲੈ ਵੀ ਮਿੱਤਰਾ, ਤੈਨੂੰ ਸਲੂਟ ਆ, ਸਲਾਮ ਆ। ਨਿਮਾਣਾ ਮੱਲੀ ਹੋ ਗਿਆ ਤੇਰਾ ਫੈਨ ਤੇ ਤੈਨੂੰ ਮਿਲ ਕੇ ਜ਼ਰੂਰ ਆਵੇਗਾ। ਤੈਨੂੰ ਮੈਂ ਮੈਸੇਜ ਵੀ ਕੀਤਾ, ਤੂੰ ਮੈਨੂੰ ਰਿਪਲਾਈ ਨਹੀਂ ਦਿੱਤਾ। ਮਿੱਤਰੋ, ਬੰਦੇ ਦੀ ਮਿਹਨਤ ਨੂੰ ਸਲਾਮ।